ਪੈ ਰਹੀ ਗਰਮੀ ਦੇ ਮੱਦੇਨਜ਼ਰ ਪੁਰਾਣੇ ਰੀਤੀ ਰਿਵਾਜਾਂ ਦੇ ਮੁਤਾਬਕ ਔਰਤਾਂ ਵੱਲੋਂ ਇਕੱਠੇ ਹੋ ਕੇ ਇੱਕ ਗੁੱਡੀ ਫੂਕੀ ਜਾਂਦੀ ਸੀ। ਇਸ ਮੌਕੇ 'ਤੇ ਜਿੱਥੇ ਮਿੱਠੇ ਗੁਲਗੁਲੇ ਜਾਂ ਮਿੱਠੀਆਂ ਪੂਰੀਆਂ ਬਣਾ ਕੇ ਲਿਜਾਈਆਂ ਜਾਂਦੀਆਂ ਸਨ ਅਤੇ ਇੰਦਰ ਦੇਵਤਾ ਨੂੰ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੇਡੀਜ਼ ਵੱਲੋਂ ਪੁਰਾਣੇ ਰੀਤੀ ਰਿਵਾਜਾਂ ਨਾਲ ਗੁੱਡੀ ਨੂੰ ਫੂਕਿਆ ਜਾ ਰਿਹਾ, ਕਿਉਂਕਿ ਕੁਝ ਦਿਨ ਕੁਝ ਮਹੀਨਿਆਂ ਤੋਂ ਬਾਰਿਸ਼ ਨਾ ਹੋਣ ਕਾਰਨ ਹੋ ਰਹੀ ਗਰਮੀ ਤੋਂ ਪੈ ਰਾਹਤ ਪਾਉਣ ਦੇ ਲਈ ਅਤੇ ਕਿਉਂਕਿ ਕਿਸਾਨਾਂ ਨੂੰ ਵੀ ਜਿੱਥੇ ਬਾਰਿਸ਼ ਦੀ ਸਭ ਤੋਂ ਲੋੜ ਹੈ, ਕਿਉਂਕਿ ਜੀਰੀ ਦੀ ਬਿਜਾਈ ਜ਼ੋਰਾਂ 'ਤੇ ਚੱਲ ਪਈ ਹੈ, ਪਰ ਬਾਰਿਸ਼ ਨਾ ਹੋਣ ਦੇ ਕਾਰਨ ਪੈ ਰਹੀ ਅੱਤ ਦੀ ਗਰਮੀ ਨੂੰ ਦੇਖਦੇ ਹੋਏ ਔਰਤਾਂ ਵੱਲੋਂ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਈਆਂ ਲੇਡੀਜ਼ ਅਤੇ ਫੂਕੀ ਜਾ ਰਹੀ ਗੁੱਡੀ ਬਾਰੇ।
ਹਾਏ ਗੁੱਡੀਏ ਬੂ ਗੁੱਡੀਏ ਹਾਏ ਗੁੱਡੀਏ। ਚਲੋ ਭਾਈ, ਚਲੋ ਆ ਜਾਓ, ਚਲੋ ਲਾਓ। ਆਹ
ਨਾ ਡੱਕੇ ਤੇ
ਇੱਧਰ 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 ਆ ਜਾ।
ਦਿਵਾਸ਼ ਇੱਧਰ ਆ ਜਾ।
ਨਾਲੇ ਆਏ ਸਾਹਮਣੇ ਖੜੋ, ਹਾਂ ਸਾਰਿਆਂ ਦੀ ਆਊ।
ਇੱਧਰ ਆਊਗੀ, ਸਾਹਮਣੇ ਹੋ ਜਾ, ਇੱਧਰ ਆ ਜਾ।
ਲਓ, ਲਓ।
ਇੱਧਰ ਆ ਜਾ ਸਾਹਮਣੇ, ਫੇਰ ਆਓ। ਇੱਥੇ ਆ ਜਾ।
ਆ ਇੱਥੇ ਖੜੋ।
ਆ ਆਂਟੀ ਕੋਲ ਖੜ ਜਾ।
ਡੱਬੀ ਲਿਆਂਦੀ ਕਿਤੇ? ਡੱਬੀ ਤਾਂ ਨਹੀਂ ਭੁੱਲੇ?
ਹਾਂ ਵੀਰੇ, ਲਿਆਂਦੀ।
ਡੱਬੀ ਭੁੱਲੇ ਜਾਂਦੇ।
ਹਾਂ।
ਭੁੱਲ ਜਾਂਦੇ ਨੇ, ਉੱਥੇ ਹੀ ਭੁੱਲ ਜਾਂਦੇ ਨੇ। ਕਰ ਦੋ ਭਾਈ ਸਾਰੇ ਟੱਕਾ ਟੱਕਾ।
ਡੱਬੀ ਹੈਗੀ ਤੁਹਾਡੇ ਕੋਲ?
ਕੌਣ ਕੌਣ ਕਰੂਗਾ ਕਿ ਨਹੀਂ? ਅੱਗ ਤਾਂ ਬਥੇਰੀ ਲੱਗ।
ਹਾਂ।
ਫੇਰ ਕੀ ਹੋ ਜਾਂਦਾ?
ਲਾਓ ਅੱਗ, ਅੱਗ ਲਾ ਦੇ, ਅੱਗ ਲਾ ਦੇ।
ਆ ਲਾ ਰਹੇ ਨੇ ਅੱਗ, ਲਾ ਦੋ ਭਾਈ ਅੱਗ। ਐ ਛੇਤੀ ਲੱਗਦੀ ਨਹੀਂ ਹੁੰਦੀ।
ਹੱਥ ਨਾ ਜਾਲੀ।
ਮੂੰਹ ਹਜੇ ਰੱਖੋ।
ਕੱਪੜੇ ਜਿਹਨੂੰ ਲਾ ਦੇ ਬੇਟੇ।
ਸਿਆਣਾ ਮੁੰਡਾ ਲਾ।
ਹੋਰ ਸਿਆਣੇ
ਉੱਧਰ ਪਿੱਛੋਂ ਵੀ, ਅੱਗੇ ਪਿੱਛੇ ਵੀ ਕਰ ਦੇ, ਪਿੱਛੋਂ ਵੀ ਲਾ ਦੇ।
ਉਹ ਕਾਗਜ਼ ਕੂਗਜ਼ ਲਿਆਉਣੇ ਤੇ ਨਾਲ। ਲੱਗ ਗਈ
ਉਧਰੋਂ ਤਾਂ ਲੱਗ ਗਈ, ਹੌਲੀ ਹੌਲੀ ਚੜੂ।
ਕਾਗਜ਼ ਕੂਗਜ਼ ਚੱਲ ਲੱਗ ਗਈ।
ਇੱਧਰਲੀ ਸਾਈਡ ਲਾ ਦੇ,
ਹਾਸੀ ਆ ਗਈ।
ਕਾਗਜ਼ ਕੂਗਜ਼ ਲਿਆਉਣੇ ਤੇ ਨਾਲ। ਚੱਲ ਲੱਗ ਗਈ, ਲੱਗ ਗਈ, ਲੱਗ ਗਈ। ਇਧਰੋਂ ਲਾਓ, ਇਧਰੋਂ।
ਉਹਨਾਂ ਕਹੋ ਸਾਈਡ ਤੇ ਹੋ ਕਿਤੇ ਉੱਧਰ।
ਕਿਹੜੇ ਨੂੰ? ਆ ਮੁੰਡੇ ਨੂੰ?
ਇਹਨੂੰ ਵੀ, ਉਹਨਾਂ ਨੂੰ ਵੀ ਇੱਧਰ ਕਿਤੇ ਉੱਧਰ।
ਨਹੀਂ, ਕੁਛ ਨਹੀਂ ਹੁੰਦਾ।
ਉਹਦੇ ਵਿੱਚ ਨਾ ਡਿੱਗ ਪੈਣ।
ਨਹੀਂ।
ਆ ਵਿਚਕਾਰ
ਤੂੰ ਲਾ ਦੇ, ਇਸ ਅੰਦਰ ਵੜ ਕੇ ਲਾ ਦੇ। ਕਿ ਬੰਦੇ ਹੀ ਲਾਉਂਦੇ ਹੁੰਦੇ ਨੇ। ਇਹ ਬੰਦਾ ਹੈ, ਮਨੁੱਖ ਹੈ ਵੀ ਹੁਣ।
ਸਾਰੇ ਮੱਚ ਗਏ, ਸਾਰੇ ਪੀਪੇ, ਮੱਚ ਗਏ ਤੇਲ ਦੇ ਪੀਪੇ, ਸਾਰੇ ਮੱਚ
ਤੇਲ ਦੇ ਪੀਪੇ ਸਾਰੇ ਮੱਚ ਗਏ, ਤੇਲ ਦੇ ਪੀਪੇ। ਹਾਏ ਗੁੱਡੀਏ, ਹਜੇ ਤੈਨੂੰ ਅੱਗ ਨਾ ਲੱਗੀ।
ਚੱਲ ਸਾਈਡ ਤੇ ਹੋ ਜਾ ਬੇਟੇ, ਸਾਈਡ ਤੇ ਹੋ ਜਾ ਬਸ।
ਹੋ ਗਈ ਬਸ, ਬਹੁਤ ਬਹੁਤ ਆ।
ਨਾ ਲੱਗੀ।
ਚਲੋ ਵੀ ਚਲੋ ਕਰਾਂ।
ਕਰੋ।
ਹਜੇ ਤੈਨੂੰ ਅੱਗ ਨਾ ਲੱਗੀ।
ਆ ਸੋ ਨਾ ਵਿੱਚ ਆਊਗਾ ਹੁਣ।
ਚਲੋ।
ਆਟਾ ਤਰ ਗਈ ਛਾਣ ਕੇ, ਗੁੱਡੀ ਮਰ ਗਈ ਜਾਣ ਕੇ। ਆਟਾ ਤਰ ਗਈ ਛਾਣ ਕੇ, ਗੁੱਡੀ ਮਰ ਗਈ ਜਾਣ ਕੇ। ਆਟਾ ਧਰ ਗਈ ਛਾਣ ਕੇ। ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ, ਹਾਏ ਗੁੱਡੀਏ ਬੂ ਗੁੱਡੀਏ।
ਤੁਸੀਂ ਇੱਕ ਇੱਕ ਅੱਗੇ ਆਓ ਬੇਟੇ, ਅੱਗੇ ਆਓ। ਆ ਜਾਓ, ਆ ਜਾਓ, ਤੁਸੀਂ ਆ ਜਾਓ। ਅੱਛਾ, ਤੁਸੀਂ ਦੋ ਮਿੰਟ ਤੁਸੀਂ ਬੋਲਦੇ ਹੋ ਜੀ, ਕਾ ਕਾਹਦੇ ਵਾਸਤੇ ਅਸੀਂ ਕਰਦੇ ਹਾਂ। ਆ ਜਾਓ, ਆ ਜਾਓ, ਮੈਂ ਬੋਲ।
ਹਾਂਜੀ, ਇਹ
ਇਹ ਅੱਜ ਇਹ ਕੀ ਕਰ ਰਹੇ ਹੋ ਤੁਸੀਂ?
ਇਹ ਅਸੀਂ ਜੀ ਗੁੱਡੀ ਫੂਕ ਰਹੇ ਹਾਂ ਜੀ।
ਕਾਹਤੋਂ ਫੂਕ ਰਹੇ ਹੋ?
ਅਮ ਵੀ ਮੀਂਹ ਆਵੇ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਸੇ ਪਾਸੋਂ ਸਾਰ ਨਹੀਂ ਲੱਗ ਰਹੀ ਮੀਂਹ ਦੇ।
ਅੱਛਾ, ਇਹ ਗੁੱਡੀ ਫੂਕਣਾ ਕੋਈ ਪੁਰਾਣੀ ਰਵਾਇਤ ਹੈ ਇਸ ਤਰ੍ਹਾਂ ਦੀ ਵੀ?
ਹਾਂਜੀ ਹਾਂਜੀ, ਪੁਰਾਣੀ ਰਵਾਇਤ ਹੈ ਜੀ ਇਹ।
ਅੱਛਾ, ਠੀਕ ਹੈ।
ਹਾਂਜੀ, ਪਹਿਲਾਂ ਜ਼ਮਾਨੇ 'ਚ ਵੀ ਫੂਕਦੇ ਸੀ, ਅੱਜ ਵੀ ਇਹ ਉਪਰਾਲਾ ਕੀਤਾ ਗਿਆ ਜੀ ਸਾਰਿਆਂ ਨੇ ਰਲ ਕੇ ਆ ਲੇਡੀਜ਼ ਨੇ।
ਅੱਜ ਇਹ ਕਿਹੜੇ ਮੁਹੱਲੇ ਦੇ, ਕਿੱਥੋਂ ਦੇ ਨੇ ਇਹ?
ਇਹ ਮਾਈਆਂ ਪੱਤੀ ਤੇ ਜੀ।
ਭਵਾਨੀਗੜ੍ਹ ਤੋਂ?
ਹਾਂਜੀ ਹਾਂਜੀ।
ਅੱਛਾ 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 ਅੱਛਾ।
ਹਾਏ ਗੁੱਡੀਏ ਬੂ ਗੁੱਡੀਏ।